ਨੇ ਹੋ ਬਾਬਿਆਂ ਦੇ, ਚੱਲ ਚੱਲੀਏ। ਜੱਸੀ, ਤੈਨੂੰ ਇੱਕ ਗੱਲ ਦੱਸਾਂ, ਕਦੀ ਕਦੀ ਮੇਰਾ ਦਿਲ ਕਰਦਾ ਹੈ ਤੇਰੀ ਗੁੱਤ ਤੇ ਪਾਲਾ ਆਲਣਾ ਤੇ ਵਿੱਚ ਬੈਠ ਕੇ ਕਰਦਾ ਰਵਾਂ ਗੁੱਟਰੂ ਗੂ ਗੁੱਟਰੂ ਗੂ ਗੁੱਟਰੂ ਗੂ।
ਵੇ ਅੱਜ ਤਾਂ ਬਾਹਲਾ ਹੀ ਮੱਛਰਿਆ ਫਿਰਦਾ ਹੈ। ਕਿਤੇ ਕੁਝ ਖਾ ਕੇ ਤਾਂ ਨਹੀਂ ਆਇਆ?
ਬਸ ਤੈਨੂੰ ਵੇਖ ਕੇ ਚਾਅ ਹੀ ਚੜ੍ਹ ਜਾਂਦਾ ਹੈ ਜੱਸੀਏ।
ਮੈਨੂੰ ਵੇਖ ਕੇ ਨਹੀਂ ਚਾਅ ਚੜ੍ਹਦਾ। ਗੁੱਸਾ ਨਾ ਕਰੀਂ ਜੀ, ਮੈਨੂੰ ਤੇਰੀਆਂ ਅੱਖਾਂ ਬਿੱਕਰ ਚਾਚੇ ਦੀਆਂ ਅੱਖਾਂ ਵਾਂਗ ਲਾਲ ਲਾਲ ਹੋਈਆਂ ਲੱਗਦੀਆਂ। ਕਿਤੇ ਦਾਰੂ ਦੇ ਨਾਲ ਨਾਲ ਫੀਮ ਫੂਮ ਤੇ ਨਹੀਂ ਖਾਣ ਲੱਗ ਪਿਆ?
ਅਫੀਮ ਖਾਣ ਵਾਲੇ ਦੇ ਤੇ ਮੈਂ ਮਕਾਨ ਨਹੀਂ ਜਾਂਦਾ ਨਾ, ਤੈਨੂੰ ਮੇਰੇ ਤੇ ਇਤਬਾਰ ਨਹੀਂ?
ਨਾ ਇਤਬਾਰ ਤਾਂ ਬਥੇਰਾ ਹੈ, ਐਵੇਂ ਤਾਂ ਨਹੀਂ ਮਾਂ ਪਿਓ ਨੇ ਤੇਰੇ ਲੜ ਲਾਤੀ। ਨਾ ਤੂੰ ਇਹ ਦੱਸ, ਤੂੰ ਆਪਦੇ ਪਿਓ ਤੇ ਭਰਾ ਦੇ ਨਾਲ ਖੇਤ ਕਾਹਤੋਂ ਨਹੀਂ ਜਾਂਦਾ? ਸ਼ਰੀਕ ਮਿਹਣੇ ਮਾਰਦੇ ਆ।
ਮਿਹਣੇ ਮਾਰਦਿਆਂ ਤਾਂ ਮਾਰੀ ਜਾਣ, ਆਪ ਦੋਵੇਂ ਪਿਓ ਪੁੱਤ ਮਾਇਆ ਇਕੱਠੀ ਕਰਨ ਤੇ ਲੱਗੇ ਹੋਏ ਆ। ਸੱਪ ਬਣਨਗੇ ਅਗਲੀ ਜੂਨੇ ਸੱਪ। ਨਾਲੇ ਤੂੰ ਐਵੇਂ ਨਾ ਡਰੀ ਜਾ ਕਰ, ਬਿੱਕਰ ਚਾਚਾ ਆਪਣੇ ਪੱਖ 'ਚ ਐ। ਮਾਈ ਸਾਈਡ, ਮਾਈ ਸਾਈਡ।
ਉਹ ਗੇਜਿਆ।
ਲੈ ਨਾ ਹੀ ਲਿਆ ਤੇ ਉੱਤੋਂ ਆ ਮਰਿਆ।
ਉਹ ਰਿਸਪੈਕਟ ਨਾਲ ਬੋਲਿਆ ਕਰ, ਪਤਿਓਰਾ ਲੱਗਦਾ ਤੇਰਾ।
ਹੂੰ।
ਉਹ ਪੈਰੀਂ ਪੈਣਾ ਚਾਚਾ, ਪੈਰੀਂ ਪੈਣਾ।
ਉਹ ਕਿੱਧਰ ਵੜੀ ਜਾਣਾ ਭਤੀਜ? ਕੀ ਗੱਲ ਅੱਜ ਆਇਆ ਨਹੀਂ? ਮੈਂ ਕਿਹਾ ਪਤਾ ਹੀ ਲੈ ਆਵਾਂ। ਉਹ ਕਿਤੇ ਢਿੱਲਾ ਮੱਠਾ ਹੀ ਨਾ ਹੋ ਗਿਆ ਹੋਵੇ। ਉਹ ਕਿਤੇ ਬਾਪੂ ਤਾਂ ਨਹੀਂ ਘੂਰਦਾ?
ਉਹ ਐ ਨੀ ਕਿਸੇ ਦੀ ਘੂਰ ਘਾਰ ਮੰਨਦੇ ਆਪਾਂ ਚਾਚਾ।
ਉਹ ਬੱਲੇ ਉਹ ਸ਼ੇਰਾ, ਖੁਸ਼ ਕੀਤਾ ਈ। ਆ ਜੀਂ ਫਿਰ ਆਥਣੇ ਮੋਟਰ ਤੇ। ਓਏ ਲੈ।
ਪਤਾ ਹੀ ਆ ਚਾਚਾ।
ਉਹ ਤੂੰ ਐਵੇਂ ਨਾ ਡਰੀ ਜਾਇਆ ਕਰ ਭਤੀਜ, ਅੱਧ ਦਾ ਮਾਲਕ ਹੈ ਅੱਧ ਦਾ। ਕਦ ਤੱਕ ਇਹਨਾਂ ਦੇ ਹੱਥਾਂ ਵੱਲ ਝਾਕੀ ਜਾਏਗਾ?
ਅਜੇ ਤਾਂ ਹੱਥਾਂ ਤਾਈਂ ਝਾਕਦਾ ਹੈ ਚਾਚਾ, ਜਿੱਦਣ ਕਿਤੇ ਮੂੰਹ ਤਾਈਂ ਝਾਕ ਲਿਆ ਨਾ, ਮੌਤ ਮੰਗਦੇ ਫਿਰਨਗੇ ਸਾਰੇ ਲੋਕ।
ਉਹ ਬੱਲੇ ਉਹ ਸ਼ੇਰਾ, ਖੁਸ਼ ਕੀਤਾ ਈ ਚਾਚੇ ਨੂੰ। ਆ ਫੜ, ਇਸੇ ਖੁਸ਼ੀ 'ਚ ਜੇ ਖਾ ਕੇ ਧਰਤੀ ਤੇ ਸੁਰਗ ਨਾ ਨਾ ਦੱਸਿਆ ਤਾਂ ਚਾਚੇ ਨੂੰ ਚਾਚਾ ਨਾ ਕਹੀਂ।
ਹੋ ਬਣ ਗਈ ਗੱਲ ਅੱਜ ਤਾਂ।
ਚੱਲ ਆ ਜੀਂ ਫਿਰ ਆਥਣੇ ਮੋਟਰ ਤੇ।
ਹੋ ਆਜੂ ਆਜੂ। ਓ ਬਣ ਗਿਆ, ਜਿਉਂਦਾ ਰਹਿ।
ਵੇ ਆਹ ਤੂੰ ਕੀ ਖਾਈ ਜਾਂਦਾ?
ਕੁ- ਕੁ- ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਅ, ਪਾਣੀ ਪੀਣ ਲੱਗਿਆ ਸੀ। ਤੈਨੂੰ ਤਾਂ ਉਂਝ ਸ਼ੱਕ ਕਰਨ ਦੀ ਆਦਤ ਪੈ ਗਈ।
ਸ਼ੱਕ ਮੈਂ ਐ ਨਹੀਂ ਕਰਦੀ, ਮੈਨੂੰ ਇਹ ਦੱਸ, ਇਹ ਤੇਰੇ ਕੋਲ ਆਉਂਦਾ ਕੀ ਲੈਣ?
ਉਹ ਬਿੱਕਰ ਚਾਚਾ ਤਾਂ ਮੇਰਾ ਮੋਹ ਹੀ ਬੜਾ ਕਰਦਾ ਹੈ। ਸ਼ੇਰਾ ਤੇ ਬਾਪੂ ਤਾਂ ਹੀ ਤਾਂ ਸੜਦੇ ਆ।
ਉਹ ਕਿਵੇਂ ਆ ਸਰਦਾਰ ਗੇਜਿਆ, ਖੇਡਦੀ ਕਾਟੋ ਫੁੱਲਾਂ ਤੇ?
ਉਹ ਜਦੋਂ ਕਾਟੋ ਹੀ ਨਹੀਂ, ਫੁੱਲਾਂ ਤੇ ਕੀ ਛਿੱਕੂ ਖੇਡੂਗੀ?
ਬੜਾ ਸੜਿਆ ਪਿਆ ਏ, ਕਿਤੇ ਭਾਬੀ ਨਾਲ ਤੇ ਨਹੀਂ ਪੰਗਾ ਪੈ ਗਿਆ?
ਉਹ ਨਹੀਂ ਨਹੀਂ ਭਾਲਿਆ, ਐਦਾਂ ਦੀ ਗੱਲ ਨਹੀਂ, ਬਸ ਊਂ ਹੀ ਸਾਲਾ ਸਰੀਰ ਜਿਹਾ ਬਣਿਆ ਨਹੀਂ ਅੱਜ।
ਲੈ ਸਰੀਰ ਤੇਰਾ ਹੁਣੇ ਬਣਾ ਦਿੰਨੇ ਆ।
ਲਿਆਓ ਭਾਲਿਆ, ਹੈਗਾ ਹੀ ਮਾਲ?
ਓਏ ਠਹਿਰ ਜਾ, ਠਹਿਰ ਜਾ, ਏ ਆ ਫੜ।
ਓਏ ਆ ਤਾਂ ਨਾਗਣੀ ਖੁਸ਼ ਕੀਤਾ ਭਾਲਿਆ, ਖੁਸ਼ ਕੀਤਾ ਹੀ। ਲੈ ਪਾਣੀ ਫੜ, ਪਾਣੀ।
ਓਏ ਓਏ ਘੜਾ ਕਿੱਥੇ ਈ?
ਵਾ ਸਾਹਮਣੇ ਤੇ ਪਿਆ ਹੈ।
ਓਏ ਇਹ ਵੀ ਸਾਲਾ ਬੋਲਾ ਹੋਇਆ ਫਿਰਦਾ, ਦੱਸ ਨਹੀਂ ਸਕਦਾ ਕਿ ਪੈਰਾਂ 'ਚ ਪਿਆ ਏ। ਏ ਆ ਫੜ।
ਉਹ ਭਾਲਿਆ, ਉਹ ਸਾਲੀ ਕਿਤੇ ਆਦਤ ਹੀ ਨਾ ਪੈ ਜੇ ਓਏ।
ਓਏ ਖਾ ਜਾ ਖਾ ਜਾ, ਦਸ ਸਾਲ ਤਾਂ ਮੈਨੂੰ ਹੋ ਗਏ ਖਾਂਦੇ ਨੂੰ, ਨਾ ਮੈਨੂੰ ਤਾਂ ਆਦਤ ਪਈ ਨਹੀਂ। ਨਾਲੇ ਜਿੰਨਾ ਚਿਰ ਆ ਨਾ ਚਾਚਾ ਬਿਕਰ, ਤੇ ਸਾਨੂੰ ਕਾਹਦਾ ਫਿਕਰ।
ਓਏ ਗੇਜਿਆ, ਆ ਦੋ ਦਿਨਾਂ 'ਚ ਤੀਜਾ ਗੇੜਾ ਹੈ ਮੇਰਾ, ਮੈਂ ਪੈਸੇ ਗਾਂਹ ਵੀ ਦੇਣੇ ਹੁੰਦੇ ਆ।
ਬਸ ਪੈਸਿਆਂ ਦੇ ਜੁਗਾੜ 'ਚ ਲੇਟ ਹੋ ਗਿਆ ਚਾਚਾ। ਬੇਬੇ ਕੋਲੋਂ ਜਿਹੜੇ ਹੈਗੇ ਸੀ ਤੈਨੂੰ ਪਰਸੋਂ ਹੀ ਦੇ ਆਇਆ। ਬਾਕੀ ਜੱਸੀ ਨੂੰ ਪੁੱਛ ਕੇ ਦੇਖਦਾ ਜੇ ਗੱਲ ਬਣਦੀ ਐ, ਨਹੀਂ ਤੇ ਕੰਨਾਂ ਦੀਆਂ ਵਾਲੀਆਂ ਤੇ ਹੈਗੀਆਂ ਹੀ ਨਹੀਂ।
ਉਹ ਮੈਨੂੰ ਤੇਰਾ ਜੁਗਾੜ ਹੁੰਦਾ ਨਹੀਂ ਦੀਦਾ, ਮੇਰੇ ਹਿਸਾਬ ਨਾਲ ਚੱਲ ਭਤੀਜ, ਆਪਣੇ ਹਿੱਸੇ ਦੀ ਜ਼ਮੀਨ ਵੰਡਾ ਕੇ ਹੋ ਜਾ ਅੱਡ, ਤੇ ਮੇਰੇ ਕਾਗਜ਼ਾਂ ਤੇ ਮਾਰ ਦੇ ਘੁੱਗੀ। ਫੇਰ ਜਦੋਂ ਜੀ ਕਰੇ ਪੈਸੇ ਦੇ ਜਾ ਕਰੀ ਤੇ ਮਾਲ ਲੈ ਜਾ ਕਰੀ।
ਪਰ ਚਾਚਾ ਇਹਦੇ ਤੇ ਲਿਖੇਗਾ ਕੀ?
ਉਹ ਲਿਖਣਾ ਕੀ ਹੈ, ਤੈਨੂੰ ਤਾਂ ਪਤਾ ਹੀ ਹੈ ਤੇਰੇ ਚਾਚੇ ਦਾ ਚੇਤਾ ਬਾਹਲਾ ਹੀ ਮਾੜਾ ਹੈ। ਤੂੰ ਜਦੋਂ ਪੈਸੇ ਦੇ ਜਾਏਗਾ ਆਪਾਂ ਪਾੜ ਕੇ ਸੁੱਟ ਦਿਆਂਗੇ।
ਪਰ ਚਾਚਾ ਬਾਪੂ ਹੈਗਾ, ਸ਼ੇਰ ਹੈਗਾ, ਮੈਂ ਉਹਨਾਂ ਨੂੰ ਕੀ ਜਵਾਬ ਦਊਂਗਾ?
ਉਹ ਤੂੰ ਡਰਦਾ ਹੈ ਉਹਨਾਂ ਤੋਂ? ਚੁੱਪ ਕਰਕੇ ਹੋ ਜਾ ਅੱਡ, ਨਾ ਕਿਸੇ ਦੀ ਹਿੜਕ ਨਾ ਝੜਕ, ਰਾਜ ਕਰੇਗਾ ਰਾਜ।
ਪਰ ਚਾਚਾ ਕਿੱਦਾਂ ਹੋ ਜਾ ਅੱਡ?
ਓਏ ਅੱਡ ਹੋਣ ਨੂੰ ਤੂੰ ਕਿਤੇ ਮੂਰਤ ਕਢਾਉਣਾ ਹੈ? ਚੁੱਪ ਕਰਕੇ ਘੁੱਗੀ ਮਾਰ ਘੁੱਗੀ।
ਓਏ ਮਾਰਦੇ ਘੁੱਗੀ ਗੇਜਿਆ ਮਾਰਦੇ, ਓਏ ਤੂੰ ਤਾਂ ਸ਼ੇਰ ਮਾਰ ਸਕਦਾ ਆ, ਆ ਘੁੱਗੀ ਕੀ ਚੀਜ਼ ਆ?
ਉਹ ਤੈਨੂੰ ਕਿੰਨੀ ਵਾਰੀ ਕਿਹਾ ਬਿਕਰਾ, ਸਾਡੇ ਘਰ ਨਾ ਆਇਆ ਕਰ।
ਬਾਪੂ, ਇਹਨੂੰ ਕਹਿਣ ਦਾ ਕੀ ਫਾਇਦਾ ਜਦੋਂ ਗੇਜਾ ਹੀ ਇਹਨੂੰ ਆਪ ਘਰੇ ਬੁਲਾਉਂਦਾ ਈ।
ਉਹ ਬਿਕਰਾ, ਆ ਜੋੜੇ ਤੇਰੇ ਅੱਗੇ ਹੱਥ, ਜਿਹੜੀ ਰੁੱਖੀ ਮਿੱਸੀ ਖਾਣੇ ਖਾਣ ਦੇ, ਸਾਡੇ ਘਰ ਨਾ ਆਇਆ ਕਰ।
ਪਰ ਹੁਣ ਆਈ ਆ।
ਤੇ ਬਾਪੂ ਨੇ ਸਮਝਾਇਆ ਹੀ ਆ ਕਿ ਡਾਂਗ ਤਾਂ ਨਹੀਂ ਮਾਰਦੀ।
ਓ ਡਾਂਗ ਹੀ ਚੱਲੂ, ਹੁਣ ਤਾਂ ਡਾਂਗ ਹੀ ਚੱਲੂ, ਮੈਂ ਤਾਂ ਇੱਥੇ ਘੁੱਗੀ ਨਹੀਂ ਖੰਗਣ ਦੇਣੀ।
ਮੈਂ ਆਪਣੇ ਜੀਂਦੇ ਜੀ ਇਸ ਜ਼ਮੀਨ ਦੇ ਟੋਟੇ ਨਹੀਂ ਹੋਣ ਦੇਣੇ। ਹਾਂ, ਮਰਨ ਤੋਂ ਬਾਅਦ ਜੋ ਮਰਜ਼ੀ ਕਰਦੇ ਰਹੋ।
ਠੀਕ ਹੈ ਬਾਪੂ, ਤੂੰ ਫਿਰ ਮਰਨ ਲਈ ਤਿਆਰ ਹੋ ਜਾ। ਓ ਤੇਰੀ ਉਹ ਵੱਡੇ ਦੀ ਤੇਰੀ ਦੀ, ਉਹ ਖੜ ਜਾ, ਤੈਨੂੰ ਮੈਂ ਦੱਸਦਾ ਤੈਨੂੰ ਮੈਂ, ਤੂੰ ਵੇ ਤੰਗ ਕੀਤਾ ਮੈਨੂੰ।
ਵੇ ਪੁੱਤ, ਵੇ ਪੁੱਤ, ਵੇ ਪੁੱਤ, ਘਰ ਪੱਟਿਆ ਜਾਊਗਾ ਵੇ। ਸ਼ੇਰਿਆ ਰੱਖ ਡੰਗ। ਵੇ ਕਿਉਂ ਕਮਲੀਆਂ ਮਾਰਦਾ ਏ ਵੈਰੀਆ? ਤੇਰੀ ਜਗ੍ਹਾ ਮੈਂ ਕਮਾਈ ਜਾਊ, ਤੂੰ ਵਿਹਲਾ ਬਹਿ ਕੇ ਖਾਈ ਜਾਈਂ। ਸ਼ਰੀਕਾਂ ਨੇ ਜਿਹੜੀ ਅੱਗ ਲਾਣੀ ਸੀ ਲਾਤੀ, ਹੁਣ ਤੂੰ ਤਾਂ ਸਿਆਣਾ ਬਣ।
ਉਹ ਹੁਣ ਮੈਂ ਸਿਆਣਾ ਹੀ ਬਣਿਆ ਵਾਂ। ਗੱਲ ਸੁਣੇ ਬਾਪੂ, ਮੇਰਾ ਬਣਦਾ ਹਿੱਸਾ ਮੇਰੇ ਨਾਂ ਕਰ ਦੇ, ਨਹੀਂ ਤਾਂ ਮੈਂ ਜਾਊਂ ਕਚਹਿਰੀ। ਆ ਖਿੱਚਤੀ ਉਹ ਲਕੀਰ, ਅੱਜ ਤੋਂ ਤੁਸੀਂ ਉਧਰ ਤੇ ਮੈਂ ਇੱਧਰ।
ਉਹ ਵਧਾਈਆਂ ਭਤੀਜ ਵਧਾਈਆਂ, ਹੁਣ ਬਣੀ ਨਾ ਗੱਲ, ਹੁਣ ਕਵੇ ਕੋਈ ਗੇਜਾ ਕੀ ਲੱਗਦਾ ਇਸ ਘਰ ਦਾ।
ਓਏ ਪਾਰਟੀ ਕਰਦੇ ਆ ਪਾਰਟੀ, ਠੇਕੇ ਤੇ ਬਹਿੰਦੇ ਆ ਠੇਕੇ ਤੇ।
ਹੂੰ
ਉਹ ਬਈ ਕਿਉਂ ਨਹੀਂ ਜੱਸੀਏ, ਰਾਤ ਦੀ ਰੋਟੀ ਬਣਾ ਕੇ ਰੱਖੀ ਪਨੀਰ ਦੀ ਸਬਜ਼ੀ ਨਾਲ, ਵਿਕਰ ਚਾਚਾ ਵੀ ਇੱਧਰ ਰੋਟੀ ਖਾਊਗਾ। ਉਹ ਪਾਰਟੀ ਕਰਨੀ ਜੱਟ ਨੇ ਪਾਰਟੀ।
ਪਾਰਟੀ ਕਰਨੀ ਆ ਪਾਰਟੀ।
ਬੁੱਢਾ।
ਜੇ ਇਹੋ ਜਿਹੇ ਹਾਲਾਤ ਰਹੇ ਨਾ ਤੇ ਸਾਰੀ ਜ਼ਮੀਨ ਵੇਚ ਕੇ ਖਾ ਜੂ।
ਉਹ ਬਾਪੂ ਤੂੰ ਆ ਜਾ, ਐਵੇਂ ਕਿਤੇ ਆ ਗਿਆ ਤੇ ਬੋਲ ਬੁਲਾਰਾ ਕਰੋਗੇ।
ਉਹ ਪੀਲੀ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਚਾਚਾ ਡਰ ਗਈ। ਚਾਚਾ, ਅੱਜ ਤਾਂ ਪਾਰਟੀ ਕਰਕੇ ਮਜ਼ਾ ਆ ਗਿਆ। Enjoy today, enjoy. ਜੱਸੀਏ, ਘਰੇ ਕੋਈ ਆਇਆ ਤਾਂ ਨਹੀਂ ਸੀ?
ਬਾਪੂ ਜੀ ਆਏ ਸੀ।
ਓਏ, ਉਹ ਕੀ ਕਰਨਾ ਸੀ ਇੱਧਰ? ਜੇ ਹੁਣ ਕੋਈ ਮੇਰਾ ਸਾਲਾ ਇੱਧਰ ਆਇਆ ਤਾਂ ਮੈਂ ਉਹਦੀਆਂ ਲੱਤਾਂ ਭੰਦੂ, ਲੱਤਾਂ।
ਉਹ ਬਹਿ ਜਾ ਗੇਜਾ, ਬਹਿ ਜਾ।
ਉਹ ਚਾਚਾ, ਮੈਂ ਸੋਰੀ ਦੀ ਲੱਤਾਂ ਭੰਦੂ ਫੇਰ ਦੇ ਅੱਗੇ।
ਉਹ ਬਹਿ ਜਾ ਗੇਜਾ, ਰਾਤ ਬੜੀ ਹੋ ਗਈ ਆ।
ਓਏ ਪੈ ਜਾ ਗੇਜਿਆ, ਪੈ ਜਾ। ਪੀ ਲੈਂਦੇ ਆ, ਬਾਅਦ ਚ ਪਚਦੀ ਨਹੀਂ।
ਛੱਡੀ ਨਾ ਦੁਨੀਆ ਜਹਾਨ ਦਾ ਕੋਈ ਗੰਦ, ਲਾਲਾ ਚਾ ਖਾ ਖਾ ਕੇ।
ਤੂੰ ਸਵੇਰੇ ਸਵੇਰੇ ਮੇਰੇ ਤੋਂ ਲਿੱਤਰ ਨਾ ਖਾ ਲਈ। ਸਵੇਰੇ ਸਵੇਰੇ ਗੁੱਡ ਮਾਰਨਿੰਗ ਖਰਾਬ ਕਰਕੇ ਰੱਖ ਦਿੱਤੀ। ਚਾਹ ਚੂਹ ਹੈਗੀ ਆ ਤਾਂ ਦੇ ਭੋਰਾ, ਨਹੀਂ ਤਾਂ ਬਿੱਕਰ ਚਾਚੇ ਘਰੇ ਜਾ ਕੇ ਪੀ ਲੂੰਗਾ।
ਇੱਥੇ ਕੀ ਲੈਣ ਆਇਆ ਸੀ? ਉੱਥੇ ਹੀ ਰਹਿ ਪੈਂਦਾ।
ਮੇਰਾ ਸੰਗ ਸੁੱਕੀ ਜਾਂਦਾ। ਜੱਸੀਏ, ਪਾਣੀ, ਪਾਣੀ।
ਕੀ ਹੋਇਆ? ਕੀ ਹੋਇਆ ਤੈਨੂੰ?
ਮੇਰਾ ਸੰਗ ਸੁੱਕੀ ਜਾਂਦਾ, ਮੇਰਾ ਮੇਰਾ ਸਰੀਰ ਆਕੜੀ ਜਾਂਦਾ।
ਮੈਂ ਪਾਣੀ ਲੈ ਕੇ ਆਉਣੀ ਆ। ਲੈ ਪਾਣੀ ਪੀ ਲਾ। ਕਿਉਂ ਲਹੂ ਪੀਣਾ ਵੈਰੀਆ? ਤੇ ਤੂੰ ਮੰਜੇ ਤੇ ਵੀ ਬਹਿ ਨਹੀਂ ਹੁੰਦਾ।
ਹਾਏ ਹਾਏ, ਦੇਖ ਲਓ ਲੋਕੋ, ਕਿੱਦਾਂ ਦੀ ਜਨਾਨੀ ਜੇ, ਆਪਣੇ ਬੰਦੇ ਨੂੰ ਧੱਕੇ ਮਾਰਦੀ ਜੇ। ਹਾਏ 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 ਹਾਏ।
ਚੱਲ ਬਹਿ ਮੰਜੇ ਤੇ, ਚੁੱਪ ਕਰਕੇ ਪਿਆ ਰਹਿ।
ਹਾਂ ਵੀ ਗੇਜਿਆ, ਕੀ ਹਾਲ ਭਤੀਜ?
ਚਾਚਾ, ਮੈਂ ਮਰ ਜੂ ਚਾਚਾ। ਅਫੀਮ, ਦਾਰੂ, ਡੋਡੇ ਜੋ ਮਿਲਦਾ ਲਿਆ ਦੇ ਚਾਚਾ, ਮੇਰਾ ਸਰੀਰ ਆਕੜੀ ਜਾਂਦਾ ਈ।
ਉਹ ਫੀਮ ਜਿੰਨੀ ਕਹੇ ਤੇ ਡੋਡੇ ਜਿੰਨੇ ਖਾਲੇ ਤੇ ਦਾਰੂ ਦੀਆਂ ਨਦੀਆਂ ਵਗਾ ਦਿਆਂਗੇ ਭਤੀਜ। ਪਰ ਵੇਖ ਲੈ, ਤੂੰ ਮੈਨੂੰ ਲਾਰੇ ਲਾਈ ਜਾਨਾ, ਆਪਣੇ ਹਿੱਸੇ ਆਉਂਦੀ ਜ਼ਮੀਨ ਦੀ ਪੱਕੀ ਰਜਿਸਟਰੀ ਅਜੇ ਤੱਕ ਤੂੰ ਮੇਰੇ ਨਾਂ ਨਹੀਂ ਕਰਵਾਈ।
ਉਹ ਕਰਵਾ ਦੂੰ ਚਾਚਾ, ਕਰਵਾ ਦੂੰ, ਮੈਂ ਕਿਹੜਾ ਸਿਰ ਤੇ ਧਰ ਕੇ ਲੈ ਜਾਣੀ ਆ।
ਉਹ ਸਿਰ ਤੇ ਤਾਂ ਮੈਂ ਵੀ ਨਹੀਂ ਧਰ ਕੇ ਲੈ ਜਾਣੀ।
ਚਾਚਾ, ਤੂੰ ਮਾਲ ਲਿਆ ਦੇ, ਮੈਂ ਸਭ ਕੁਝ ਤੇਰੇ ਨਾਂ ਕਰਵਾ ਦੂੰ ਚਾਚਾ, ਮੇਰਾ ਸਰੀਰ ਆਕੜੀ ਜਾਂਦਾ ਚਾਚਾ।
ਉਹ ਚੰਗਾ ਚੰਗਾ, ਭੇਜਦਾ ਮੈਂ ਭਾਲੇ ਨੂੰ।
ਅਸੀਂ ਤੇਰੇ ਕੋਲੋਂ ਕਿਉਂ ਮੰਗਤੇ ਬਣਾਉਣ ਲੱਗਾ ਸਾਨੂੰ? ਜੇ ਜ਼ਮੀਨ ਵੇਚਤੀ ਤਾਂ ਜਵਾਕਾਂ ਨੂੰ ਦੋ ਡੰਗ ਦੀ ਰੋਟੀ ਵੀ ਨਸੀਬ ਨਹੀਂ ਹੋਣੀ।
ਨਾ ਜ਼ਮੀਨ ਤੂੰ ਪੇਕਿਆਂ ਤੋਂ ਲਈ ਸੀ, ਮੇਰੇ ਹਿੱਸੇ ਆਈ ਆ, ਮੈਂ ਭਾਵੇਂ ਕਾਲੇ ਚੋਰਾਂ ਨੂੰ ਵੇਚਾਂ, ਤੈਨੂੰ ਕੀ? ਤੂੰ ਕੌਣ ਹੁੰਦੀ ਹੈ?
ਹਾਂ, ਮੈਂ ਕੌਣ ਹੁੰਨੀ ਆ ਵੈਰੀਆ? ਮੈਂ ਤਾਂ ਤੇਰੇ ਘਰ ਆ ਕੇ ਮਿੱਟੀ ਬਣ ਗਈ। ਇਹ ਕਿਹੜੇ ਯੁੱਗ ਦਾ ਬਦਲਾ ਲੈ ਲਿਆ ਤੁਸੀਂ ਮੈਥੋਂ? ਤੁਸੀਂ ਤਾਂ ਕਹਿੰਦੇ ਸੀ ਉਹਨਾਂ ਦੇ ਡੰਗਰ ਆਪਣੇ ਨੇ, ਦਸ ਕਿੱਲੇ ਜ਼ਮੀਨ ਆਉਂਦੀ ਆ। ਆ ਪਿਆ ਤੁਹਾਡਾ ਦਸ ਕਿੱਲਿਆਂ ਦਾ ਮਾਲਕ। ਜੇ ਮੈਂ ਨਾ ਰੋਕਦੀ ਤਾਂ ਇਹ ਘਰ ਦੀਆਂ ਇੱਟਾਂ ਵੀ ਵੇਚ ਕੇ ਖਾ ਜਾਂਦਾ। ਇਹੋ ਜਿਹੇ ਘਰ ਤੋੜਨ ਨਾਲੋਂ ਤਾਂ ਮੈਨੂੰ ਖੂਹ 'ਚ ਧੱਕਾ ਦੇ ਦਿੰਦੇ, ਖੂਹ 'ਚ ਧੱਕਾ ਦੇ ਦਿੰਦੇ।
ਉਹ ਪਾਲਾ ਆਇਆ ਨਹੀਂ ਅਜੇ, ਆਪ ਹੀ ਜਾ ਕੇ ਆਉਣਾ।
ਅੱਗੇ ਤਾਂ ਬਾਪੂ ਖੜਾ ਹੈ। ਠਹਿਰ ਕੇ ਜਾਊਂ।
ਹੈਂ, ਇੱਥੇ ਤਾਂ ਗਲਾਸ ਪਿਆ ਸੀ, ਗਲਾਸ ਕਿੱਥੇ ਗਿਆ? ਗਲਾਸ ਕਿੱਥੇ ਆ?
ਕੀ ਕੀ- ਕੀ ਆ?
ਗਲਾਸ ਕਿੱਥੇ ਆ?
ਪਲਾਸ। ਮੈਨੂੰ ਕੀ ਪਤਾ ਕਿੱਥੇ ਆ ਪਲਾਸ।
ਪਲਾਸ ਨਹੀਂ, ਗਲਾਸ।
ਮਾਸ। ਨਹੀਂ, ਅੱਜ ਮੰਗਲਵਾਰ ਹੈ, ਮੈਂ ਨਹੀਂ ਖਾਣਾ ਮਾਸ।
ਤੈਨੂੰ ਮੈਂ ਖਵਾਉਣੀ ਆ ਮਾਸ।
ਉਹ ਜੱਸੀ, ਉਹ ਖੁਦ ਕਰਾ ਨਿਕਲੀ। ਉਹ ਜੱਸੀ।
ਆ ਕੀ ਆ? ਮੈਂ ਕਹਿੰਨੀ ਆ ਨਿਕਲ ਜਾ ਇੱਥੋਂ, ਮਰ ਜਾਣਾ।
ਉਹ ਉਹ, ਉਹ, ਜੱਸੀ ਨਾ ਮਾਰ, ਉਹ ਜੱਸੀ, ਉਹ ਜੱਸੀ ਨਾ ਮਾਰ, ਉਹ ਨਾ ਮਾਰ, ਬੰਦੇ ਦੀ ਬੇਇੱਜ਼ਤੀ ਖਰਾਬ ਹੋ ਜਾਂਦੀ ਆ, ਨਾ ਮਾਰ।
ਸ਼ਰਮ ਨਹੀਂ ਆਉਂਦੀ ਆਪਣੇ ਆਪ ਨੂੰ ਬੰਦਾ ਕਹਿੰਦੇ ਨੂੰ?
ਉਹ ਕੀ ਗੱਲ ਹੋ ਗਈ ਭਾਬੀ, ਸਵੇਰੇ ਸਵੇਰੇ ਗਰਮ ਹੋਈ ਫਿਰਦੀ ਐ?
ਆ ਆਇਆ ਹੀ ਇੱਕ ਹੋਰ ਗਲਾਸ ਚੋਰੀ ਕਰਦਾ ਫੜਿਆ ਗਿਆ ਤੇਰਾ ਕੁਝ ਲੱਗਦਾ।
ਓਏ ਗਲਾਸ ਨਹੀਂ ਚੋਰੀ ਕਰਿਆ ਕਰਦੇ, ਚੋਰੀ ਕਰਨਾ ਮਾੜੀ ਗੱਲ ਐ, ਚੋਰੀ ਕਰਨਾ ਪਾਪ ਐ, ਗਲਾਸ ਨਹੀਂ ਚੋਰੀ ਕਰਿਆ ਕਰਦੇ।
ਮੈਂ ਗੁਰਦੁਆਰੇ ਚੱਲੀ ਆ, ਤੇਰੇ ਪਿੱਛੇ ਭੁੱਖੇ ਨਹੀਂ ਮਰਨਾ।
ਓਏ ਗਲਾਸ ਨਹੀਂ ਚੋਰੀ ਕਰਿਆ ਕਰਦੇ, ਚੋਰੀ ਕਰਨਾ ਤਾਂ ਬਾਲਟੀ ਚੋਰੀ ਕਰੋ, ਪਰਾਤ ਚੋਰੀ ਕਰੋ, ਟੀਵੀ ਚੋਰੀ ਕਰੋ, ਗਾਗਰ ਚੋਰੀ ਕਰੋ, ਓ ਮਾਮਾ ਗਲਾਸ ਨਹੀਂ ਚੋਰੀ ਕਰਿਆ ਕਰਦੇ।
ਉਹ ਪਾਲਿਆ, ਸਰੀਰ ਟੁੱਟੀ ਜਾਂਦਾ ਈ।
ਲੈ ਸਰੀਰ ਤੇਰਾ ਹੁਣੇ ਬਣਾ ਦਿੰਨੇ ਆ।
ਉਹ ਕਿੱਦਾਂ?
ਲੱਤਾਂ ਤਾਂ ਚੁੱਕੋ,
ਲੱਤਾਂ ਤਾਂ ਚੁੱਕੋ,
ਲੰਬੇ ਲੰਬੇ ਸਾਹ ਲਓ,
ਲੰਮੇ ਲੰਮੇ ਸਾਹ ਲਓ,
ਸਾਹ ਛੱਡੋ।
ਉਹ ਵੱਡਾ ਰਾਮਦੇਵ ਯਾਰ, ਜੇ ਕੁਛ ਹੈਗਾ ਤਾਂ ਦੇ ਭੋਰਾ।
ਓਏ ਠਹਿਰ ਜਾ, ਠਹਿਰ ਜਾ, ਇਹ ਆ ਫੜ।
ਉਹ ਆ ਤਾਂ ਸੂਆ ਹੈ।
ਓਏ ਸੂਆ ਨੀ ਐ, ਅੱਜ ਕੱਲ੍ਹ ਦੇ ਪੜ੍ਹੇ ਲਿਖੇ ਮੁੰਡੇ ਇਹੋ ਲਾਉਂਦੇ ਆ।
ਇਹ ਤਾਂ ਪੀੜੀ ਬੜੀ ਕਰੂ।
ਉਹ ਨਹੀਂ ਕਰਦਾ।
ਚੱਲ ਲਾ ਦੇ ਫਿਰ।
ਓਏ ਆ ਇੱਥੇ ਨਹੀਂ ਲੱਗਣਾ।
ਉਹ ਫਿਰ ਕਿੱਥੇ ਲੱਗਣਾ ਈ?
ਇਹ ਤੇਰੀ ਬਾਂਹ ਤੇ ਲੱਗੂ, ਪਰਾਂ ਮੂੰਹ ਕਰ।
ਉਹ ਬੱਲੇ, ਉਹ ਓਏ
ਇਹ ਇਹ ਆ ਲੱਗ ਗਿਆ ਈ।
ਲੱਗ ਗਿਆ।
ਹਾਂ।
ਉਹ ਭਲਿਆ, ਉਹ ਚਾਨਣ ਜਿਹਾ ਹੀ ਕਰਤਾ ਈ ਓਏ, ਉਹ ਸਰਗ ਜਿਹਾ ਦੇਦਾ ਈ ਓਏ। ਉਹ ਭਲਿਆ, ਇੱਕ ਗੱਲ ਦੱਸ।
ਹੂੰ।
ਤੂੰ ਕਹਿੰਦਾ ਵੀ ਪੜ੍ਹੇ ਲਿਖੇ ਮੁੰਡੇ ਵੀ ਇਹ ਟੀਕੇ ਲਾਉਂਦੇ ਆ?
ਲਾਉਂਦੇ ਆ।
ਯਾਰ ਜੇ ਸਾਰੇ ਪੜ੍ਹੇ ਲਿਖੇ ਮੁੰਡੇ ਆ ਟੀਕੇ ਲਾਉਣ ਲੱਗ ਪਏ ਤਾਂ ਭਗਤ ਸਿੰਘ ਕੌਣ ਬਣੂ?
ਓਏ ਸਾਨੂੰ ਕੀ?
ਇਹ ਵੀ ਗੱਲ ਠੀਕ ਆ, ਸਾਨੂੰ ਕੀ ਹੈ।
ਓਏ ਓਏ ਗੇਜਾ, ਓਏ ਗੇਜਾ, ਓਏ ਗੇਜਾ, ਕੀ ਹੋ ਗਿਆ ਤੈਨੂੰ?
ਪਾਲਾ, ਮੇਰਾ ਸੰਗ ਸੁੱਕੀ ਜਾਂਦਾ ਪਾਲਾ, ਮੇਰਾ ਸਰੀਰ ਆਕੜ ਜਾਂਦਾ ਪਾਲਾ, ਬਚਾਲਾ ਪਾਲਾ, ਬਚਾਲਾ ਮੈਨੂੰ ਪਾਲਾ, ਪਾਲਾ ਬਚਾਲਾ ਮੈਨੂੰ ਪਾਲਾ, ਪਾ ਪਾ ਪਾ।
ਓਏ ਓਏ ਕੀ ਹੋ ਗਿਆ ਗੇਜਾ? ਗੇਜਾ ਕੀ ਹੋ ਗਿਆ ਤੈਨੂੰ? ਓਏ ਗੇਜਾ, ਓਏ ਗੇਜਾ, ਓਏ ਮੇਰੇ ਗੇਜੇ ਨੂੰ ਕੀ ਹੋ ਗਿਆ? ਓਏ ਮੇਰਾ ਛੱਡ ਗਿਆ ਮੈਨੂੰ ਤਰ ਗਿਆ ਈ ਓਏ। ਓ ਤਾਇਆ ਜੀ, ਓਏ ਸ਼ੇਰੇ,
ਨੀ ਜੱਸੀਏ, ਨੀ ਰੋ ਲੈ, ਤੇਰੇ ਸਿਰ ਦਾ ਸਾਈਂ ਤੁਰ ਗਿਆ ਈ।
ਮੇਰਾ ਸਿਰ ਢੱਕਿਆ ਹੀ ਕਦੋਂ ਸੀ ਬੇਬੇ ਜੀ?
ਉਹ ਤਾਇਆ ਜੀ, ਮੈਂ ਇਹਦੇ ਲਈ ਫੀਮ ਲੈ ਕੇ ਆਇਆ ਸੀ ਇਹਨੇ ਖਾਣ ਨੂੰ, ਇਹਦੀ ਆਖਰੀ ਇੱਛਾ ਸੀ, ਇਹ ਵੀ ਖਵਾ ਦਿਓ।
ਇਹ ਪੁੰਨ ਦਾ ਕੰਮ ਵੀ ਤੂੰ ਆਪ ਹੀ ਕਰ ਲਾ।
ਚੰਗਾ।
ਨਾਲੇ ਸ਼ੇਰਿਆ, ਇਹਦਾ ਮੂੰਹ ਢੱਕ ਦੇ, ਐਦਾਂ ਪਿਆ ਬੁਰਾ ਲੱਗਦਾ। ਨਾਲੇ ਸੰਸਕਾਰ ਦੀ ਤਿਆਰੀ ਕਰੋ।
ਬਾਪੂ ਆ ਤਾਂ ਜਿਉਂਦਾ ਹੈ।
ਅੱਚ ਕੇ ਅੱਚ ਕੇ, ਇਹ ਸਭ ਮੇਰੀ ਫੀਮ ਦਾ ਕਮਾਲ ਹੈ, ਅੱਚ ਕੇ।
ਉਹ ਮੇਰਾ ਪੁੱਤ ਜਿਉਂਦਾ ਹੋ ਗਿਆ। ਉਹ ਸ਼ੇਰਿਆ, ਸ਼ੇਰਿਆ ਵੇ, ਗੇਜਾ ਜਿਉਂਦਾ ਹੋ ਗਿਆ।
ਹਾਂ, ਜ਼ਿੰਦਾ ਹੋ ਗਿਆ। ਤੁਹਾਨੂੰ ਸਾਰਿਆਂ ਨੂੰ ਤੇ ਇਹ ਲੱਗ ਰਿਹਾ ਨਾ ਕਿ ਮੇਰਾ ਘਰ ਦੁਬਾਰਾ ਤੋਂ ਵਸ ਗਿਆ। ਨਹੀਂ, ਅਸਲ 'ਚ ਤਾਂ ਮੇਰਾ ਘਰ, ਤੁਹਾਨੂੰ ਸਾਰਿਆਂ ਨੂੰ ਤੇ ਇਹੀ ਲੱਗ ਰਿਹਾ ਨਾ ਕਿ ਮੈਂ ਦੁਬਾਰਾ ਤੋਂ ਸੁਹਾਗਣ ਹੋ ਗਈ ਹਾਂ, ਪਰ ਅਸਲ 'ਚ ਤਾਂ ਮੈਂ ਹੁਣ ਰੰਡੀ ਹੋਈ ਆ। ਮੈਂ ਲੁੱਟੀ ਗਈ, ਮੈਂ ਬਰਬਾਦ ਹੋ ਗਈ ਵੇ ਲੋਕੋ, ਮੈਂ ਲੁੱਟੀ ਗਈ।
ਮੈਨੂੰ ਮਾਫ ਕਰ ਦੇ ਜੱਸੀਏ, ਮੈਨੂੰ ਮਾਫ ਕਰ ਦੇ।
ਗੇਜੇ ਦਾ ਘਰ ਇਹੀ ਹੈ? ਇਹਦੇ ਖਿਲਾਫ ਕੰਪਲੇਂਟ ਕਿਹਨੇ ਕਰਾਈ ਸੀ?
ਜੀ, ਕੰਪਲੇਂਟ ਤੇ ਮੈਂ ਹੀ ਕਰਾਈ ਸੀ, ਪਰ ਹੁਣ ਇਹ ਸੁਧਰ ਗਿਆ, ਹੁਣ ਨਹੀਂ ਨਸ਼ੇ ਕਰਦਾ।
ਇੱਕ ਤੇ ਬੀਬੀ ਪੁਲਿਸ ਨੂੰ ਤੁਸੀਂ ਚੱਜ ਨਾਲ ਕੰਮ ਨਹੀਂ ਕਰਨ ਦਿੰਦੀਆਂ। ਪਹਿਲਾਂ ਆਪ ਹੀ ਕੰਪਲੇਂਟ ਕਰਾਉਂਦੀਆਂ ਨੇ, ਫਿਰ ਆਪ ਹੀ ਕਹਿਣ ਲੱਗ ਪੈਂਦੀਆਂ ਵੀ ਠੀਕ ਹੈ। ਪੁਲਿਸ ਹਰ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਤੇ ਰੋਕ ਲਾਏਗੀ ਤੇ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਵੀ ਸਾਡਾ ਸਾਥ ਦਿਓ ਤੇ ਇਹੋ ਜਿਹੇ ਬੰਦੇ ਆ ਜਿਹੜੇ ਚਾਚਾ ਬਿੱਕਰ ਵਰਗੇ, ਇਹਨਾਂ ਨੂੰ ਫੜ ਕੇ ਅੰਦਰ ਕਰਵਾਓ।
ਨਸ਼ੇ ਤੇ ਆਗੋ ਨਸ਼ੇ ਤੇ ਆਗੋ ਨਸ਼ੇ ਤੇ ਆਗੋ ਨਸ਼ੇ ਤੇ ਆਗੋ।
ਹੁਣ ਤਾਂ ਜਾਗੋ, ਹੁਣ ਤਾਂ ਜਾਗੋ, ਹੁਣ ਤਾਂ ਜਾਗੋ, ਹੁਣ ਤਾਂ ਜਾਗੋ।